ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਬਣਾ ਰਹੇ ਆ ਪਿੰਡ ਮੱਤਾ, ਮੇਰੇ ਨਾਲ ਹੀ ਹੈ ਜੀ ਪਿੰਡ। ਆਹ ਮੱਝ ਜਿਹੜੀ ਤੁਸੀਂ ਦੇਖ ਰਹੇ ਆ, ਇਹ ਦੋ ਤਿੰਨ ਵਾਰੀ ਇਦੋਂ ਪਹਿਲਾਂ ਨਹੀਂ ਰਹੀ ਗੀ, ਰਿਪੀਟ ਕਰ ਚੁੱਕੀ ਹੈ ਜੀ। ਤੇ ਅੱਜ ਬਾਈ ਨੇ ਸੱਦਿਆ ਸੀਗਾ, ਇਹਦੇ AI ਕੀਤੀ ਆਪਾਂ। ਇਹ ਤਾਂ ਚਲੋ ਮੱਝ ਨੇ ਤਾਂ ਗੱਭਣ ਹੋ ਜਾਣਾ ਹੀ, ਕੋਈ ਗੱਲ ਨਹੀਂ ਵੱਡੀ। ਬਸ ਇਹ 'ਚ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀਗੀ ਵੀ ਆਪਾਂ ਨੀਲੀ ਰਾਵੀ 'ਚ ਮੈਂ ਬੋਲਦਾ ਹੁੰਦਾ ਤੁਹਾਨੂੰ ਵੀ ਬੱਚੇ ਦੀ ਕਦੇ ਕੋਈ ਗਾਰੰਟੀ ਨਹੀਂ ਆਉਂਦੀ। ਕੁਦਰਤ ਦੇ ਰੰਗ ਦਿਖਾਉਣੇ ਆ ਤੁਹਾਨੂੰ ਵੀ ਆਹ ਮੱਝ ਜਮਾਂ ਕਾਲੀ ਆ, ਦੇਖ ਲਓ ਤੁਸੀਂ। ਇਹਦੇ ਇਹਨਾਂ ਨੇ ਬੂਰਾ ਸੀਮਨ ਲਵਾਇਆ ਸੀਗਾ ਜੀ, ਤੇ ਇਹਦੀ ਕੱਟੀ ਵੇਖੋ ਤੁਸੀਂ। ਇਹਦੀ ਮਾਂ ਵੀ ਕਾਲੀ ਸੀ ਜੀ ਮੱਝ ਦੀ, ਕਿ ਆਪਦੀ ਘਰ ਦੀ ਨਹੀਂ ਇਹ?
ਨਹੀਂ, ਘਰ ਦੀ ਨਹੀਂ, ਮਾਂ ਕਾਲੀ ਸੀ।
ਮਾਂ ਕਾਲੀ ਸੀ ਹੈ?
ਕਾਲੀ ਹੋਊਗੀ ਜੇ ਸਾਰੀ ਤਾਂ ਕਾਲੀ।
ਨਹੀਂ, ਐ ਨਹੀਂ ਹੁੰਦਾਗਾ।
ਨਹੀਂ, ਐ ਨਹੀਂ ਪਤਾ ਵੀ ਇਹ ਤਾਂ ਲੈਂਦੀ ਸੀ ਮੁੱਲ ਦੀ।
ਐ ਹੁਣ ਇਹਨੂੰ ਤੂੰ ਦੱਸ ਦੇਗਾ ਵੀ ਇਹਦੀ ਮਾਂ ਕਾਲੀ ਸੀ?
ਤੇ ਜਿਹੜੀ ਇੱਕ ਜਿਹਨੇ ਕੱਟਾ ਦਿੱਤਾ ਸੀ ਉਹ ਨੀਲੀ
ਹਾਂ,
ਉਹ ਪਿਓਰ ਨੀਲੀ ਰਾਵੀ ਸੀ ਉਹ।
ਰਾਵੀ ਸੀ।
ਅੱਛਾ, ਉਹ ਪਿਓਰ ਨੀਲੀ ਰਾਵੀ ਸੀ।
ਉਹਨੇ ਵੀ ਪਿਓਰ ਜਮਾਂ ਨੀਲੀ ਰਾਵੀ ਬੂਰਾ ਦਿੱਤਾ।
ਪਿਓਰ ਸੀ, ਪਿਓਰ ਕੱਟਾ ਇਹਦੇ।
ਉਹਨੇ ਵੀ ਬੂਰਾ ਦਿੱਤਾ ਹੈ।
ਪੂਰਾ ਨੀਲ ਉਹ ਜਮਾਂ ਪਿਓਰ ਸੀ ਉਹਦਾ ਸਿਰ
ਜਮਾਂ ਬੂਰਾ ਕੱਟਾ।
ਹਾਂ, ਇਹ ਗੋਲਡ ਸਟਾਰ ਟੀਕਾ ਆਉਂਦਾ ਜੀ ਇਹਨਾਂ ਦਾ, ਹਰੀਕੇ ਸਾਡੇ ਪਿੰਡ ਨਾਲ ਹਰੀਕੇ ਆ, ਉਹਨਾਂ ਦਾ ਸੀਮਨ ਸੀਗਾ ਇਹ, ਤੇ ਆਪ ਜਾ ਕੇ ਬਾਈ ਲਿਆਏ ਸੀਗੇ।
ਵਧੀਆ ਸੀ।
ਤੇ ਦੇਖੋ ਤੁਸੀਂ ਜਮਾਂ ਬੂਰਾ ਬੱਚਾ, ਬਹੁਤ ਸੋਹਣੀ ਕੱਟੀ ਆਈ ਆ, ਝੋਲੀ ਝਾਲੀ ਬਹੁਤ ਆ, ਵਧੀਆ ਰਿਕਾਰਡ ਵਾਲਾ ਬੁੱਲ ਆ। ਚਲੋ ਆਪਾਂ ਤਾਂ ਪਹਿਲੀ ਵਾਰੀ ਉਹਦਾ ਟੀਕਾ ਉਹਨਾਂ ਨੇ ਭਰਾਇਆ, ਮੈਂ ਤਾਂ ਨਹੀਂ ਕਦੇ ਉਹਦੇ ਦੇ ਟੀਕੇ ਵਰਤੇ ਬਈ, ਮੈਂ ਤਾਂ ਗੋਲਡਨ ਲਾਉਣਾ ਹੁੰਦਾ ਜ਼ਿਆਦੇ। ਵਧੀਆ ਕੱਟੀ ਆਈ ਆ, ਸੋਹਣੀ ਆਈ ਆ ਪੂਰੀ। ਵੀ ਨੀਲੀ ਰਾਵੀ 'ਚ ਆਪਾਂ ਇਹ ਚੀਜ਼ ਦੀ ਗਾਰੰਟੀ ਨਹੀਂ ਲੈ ਸਕਦੇ ਹੁੰਦੇ। ਇਹ ਕਹਿੰਦੇ ਵੀ ਨੀਲੀ ਰਾਵੀ 'ਚ ਵੀ ਉਹਨੇ ਬੂਰਾ ਬੱਚਾ ਹੀ ਦਿੱਤਾ। ਤੇ ਇਹ ਕਾਲੀ ਮੱਝ ਆ, ਦੇਖੋ ਤੁਸੀਂ ਜਮਾਂ ਕਾਲੀ ਆ, ਇੱਕ ਨਿਸ਼ਾਨ ਵੀ ਹੈ ਨਹੀਂ ਮੱਥੇ ਤੇ, ਨਿਸ਼ਾਨ ਵੀ ਨਹੀਂ, ਤੇ ਬੱਚਾ ਜਮਾਂ ਬੂਰਾ ਆਇਆ। ਦੇਖੋ ਕੁਦਰਤ ਦੇ ਰੰਗ ਆ ਨਾ, ਇਹ ਚੀਜ਼ ਦੀ ਕੋਈ ਗਾਰੰਟੀ ਨਹੀਂ ਲੈ ਸਕਦਾ ਡਾਕਟਰ। ਮੈਂ ਵੀ ਇਹਨਾਂ ਨੂੰ ਟੀਕਾ ਭਰ ਕੇ ਗੋਲਡਨ ਭਰਿਆ ਆਪਾਂ, ਤੇ ਮੈਂ ਵੀ ਇਹਨਾਂ ਨੂੰ ਟੀਕਾ ਫੜਾਤਾ ਜੀ, ਤੇ ਪਰ ਮੈਂ ਇਹਨਾਂ ਨੂੰ ਕਿਹਾ ਵੀ ਗਾਰੰਟੀ ਮੇਰੀ ਕੋਈ ਨਹੀਂ ਬਾਈ, ਵੀ ਟੀਕਾ ਕੋਈ ਵੀ ਹੋ, ਮੰਨ ਕੇ ਚਲੋ ਬੱਚਾ ਕੋਈ ਵੀ ਆ ਸਕਦਾ। ਤੇ ਪਰ ਇਹਨਾਂ ਨੇ ਮੈਨੂੰ ਜਦੋਂ ਕਿਹਾ, ਕਹਿੰਦੇ ਵੀ ਬੂਰਾ ਟੀਕਾ ਭਰ ਦੇ, ਮੈਂ ਇਹਨਾਂ ਨੂੰ ਪਹਿਲਾਂ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਬੂਰੇ ਬੱਚੇ ਦੀ ਗਾਰੰਟੀ ਨਹੀਂ। ਤੇ ਇਹ ਕਹਿੰਦੇ ਵੀ ਇਹ ਮੱਝ ਦੀ ਕੱਟੀ ਆ ਜਿਹੜੀ ਪਿਛਲੇ ਸੂਏ ਦੀ ਆ। ਤੁਹਾਨੂੰ ਇਹੀ ਚੀਜ਼ ਦਿਖਾਉਣ ਵਾਸਤੇ ਮੇਨ ਕੀਤਾ ਸੀਗਾ। ਮੰਨ ਕੇ ਚੱਲੋ ਵੀ ਕਈ ਵਾਰੀ ਤੁਸੀਂ ਲਵਾ ਸਕਦੇ ਆ ਕਾਲੀ ਮੱਝ ਦੇ ਵੀ ਟੀਕਾ ਬੂਰਾ, ਵੀ ਕਈ ਬੰਦਿਆਂ ਨੂੰ ਸ਼ੌਂਕ ਹੁੰਦਾ ਵੀ ਯਾਰ ਬੂਰਾ ਬੱਚਾ ਆਵੇ ਆਪਣੇ। ਤਾਂ ਜਿਹੜਾ ਤੁਹਾਨੂੰ ਝੋਟਾ ਦੱਸਿਆ ਵੈਸੇ ਤਾਂ ਉਹਦੇ ਬੱਚੇ ਆ ਇਹ, ਪਰ ਹੋਰ ਟੀਕੇ ਵੀ ਆਉਂਦੇ, ਜਿਵੇਂ ਰਾਂਝਾ ਵੀ ਆਉਂਦਾ ਜੀ, ਗੋਲਡਨ ਵੀ ਆਉਂਦਾ, ਠੀਕ ਹੈ, ਬੂਰਾ ਨਾਰਲੀ ਵੀ ਆਉਂਦਾ, ਤਿੰਨ ਚਾਰ ਟੀਕੇ ਆਉਂਦੇ ਆ ਚੰਗੇ। ਤੇ ਇਹ ਪਰ ਕੱਟੀ ਆ ਜਿਹੜੀ ਇਹ ਗੋਲਡ ਸਟਾਰ ਦੀ ਆਈ ਆ, ਹਰੀਕੇ ਕਲਾਂ ਵਾਲਿਆਂ ਦੀ। ਤੇ ਇਹ ਆਪ ਜਾ ਕੇ ਲੈ ਕੇ ਆਏ ਸੀ ਸੀਮਨ ਜੀ ਤੁਸੀਂ ਇਹ? ਅੱਛਾ, ਹਰੀਕੇ ਕਲਾਂ ਤੋਂ ਹੈ। ਅੱਛਾ, ਉਹ ਹੈ, ਦਿਖਾਈ ਇੱਕ ਮਿੰਟ, ਹੁਣ ਆਪਾਂ ਦਿਖਾ ਦਈਏ ਕਿਸੇ ਦਾ ਹੋ ਜਾਂਦਾ।
ਆਹ ਸਾਹਣ ਸੀਗਾ ਜੀ, ਦੇਖੋ ਪਿਓਰ ਨੀਲੀ ਰਾਵੀ।
ਇਹ ਜਿਹੜਾ ਕੱਟਾ ਸੀ ਜਮਾਂ ਇਹਦਾ।
ਇਹਦੀ ਆਈ ਆ, ਹਾਂ ਹਾਂ ਆ ਇਹਦਾ ਬੱਚਾ ਆਇਆ ਇਹ। ਬਹੁਤ ਵਧੀਆ ਗੱਲ ਹੈ ਵੈਸੇ, ਨੈਚੁਰਲ ਕ੍ਰੋਸਿੰਗ ਤੇ ਤਾਂ ਆ ਜਾਂਦਾ ਹੁੰਦਾ ਬੱਚਾ ਪੂਰਾ, ਪਰ ਐ ਟੀਕੇ ਤੇ ਮੈਂ ਪਹਿਲੀ ਵਾਰੀ ਦੇਖਿਆ ਕਾਲੀ ਮੱਝ ਦੇ ਬਹੁਤ ਘੱਟ ਚਾਂਸ ਹੈ।
ਵੀ ਪਹਿਲੇ ਟੀਕੇ ਤੇ। ਪਹਿਲੇ ਟੀਕੇ ਤੇ।
ਪਹਿਲੇ ਟੀਕੇ ਤੇ ਗੱਭਣ ਹੋ ਗਈ ਸੀ ਮੱਝ ਐਤ ਵਾਰੀ, ਇਸ ਵਾਰੀ ਰਿਪੀਟ ਕਰ ਰਹੀ ਹੈ। ਥੋੜ੍ਹੀ ਜਿਹੀ ਸਿਹਤ 'ਚ ਹੈਗੀ ਹੈ ਦਿੱਕਤ, ਇਹਨਾਂ ਨੂੰ ਦੱਸਿਆ ਬਾਈਆਂ ਨੂੰ। ਚਲੋ ਮੱਝ ਤਾਂ ਗੱਭਣ ਹੋ ਜੂਗੀ ਐਤਕੀ ਜੀ। ਅੱਜ ਵੀ ਇਹਦੇ ਗੋਲਡ ਨਹੀਂ ਲਾਇਆ। ਵੀਡੀਓ ਕਰਿਓ ਜੇ ਸ਼ੇਅਰ ਜੀ, ਕਈ ਵਾਰੀ ਕੋਈ ਬੰਦਾ ਸੋਚਦਾ ਹੁੰਦਾ ਵੀ ਕਾਲੀ ਮੱਝ ਦੇ ਬੂਰਾ ਬੱਚਾ ਨਹੀਂ ਆਉਂਦਾ, ਤੁਹਾਨੂੰ ਤਾਂ ਵੀਡੀਓ ਪਾਈ ਹੈ। ਇਹ ਚੀਜ਼ ਦਾ ਰੱਖਿਆ ਕਰੋ ਧਿਆਨ ਵੀ ਜੇ ਕਈ ਵਾਰੀ ਆਪਾਂ ਨੂੰ ਸ਼ੌਂਕ ਆ ਵੀ ਆਪਾਂ ਬੱਚਾ ਬੂਰਾ ਲੈਣਾ ਤਾਂ ਤੁਸੀਂ ਕਾਲੀ ਮੱਝ ਦੇ ਵੀ ਭਰਾ ਸਕਦੇ ਆ ਜੀ। ਨੀਲੀ ਰਾਵੀ ਦੇ ਤਾਂ ਆਮ ਲੋਕ ਭਰਾ ਹੀ ਦਿੰਦੇ ਆ ਬੂਰਾ, ਪਰ ਮੇਰੇ ਕੋਲੇ ਫੀਲਡ 'ਚ ਵੱਧ ਤੋਂ ਵੱਧ ਦੋ ਬੱਚੇ ਆਏ ਹੋਣਗੇ ਹਜੇ ਤਾਈਂ ਨੀਲੀ ਰਾਵੀ ਦੇ ਬੂਰੇ। ਉਹ ਕਿਤੇ ਹੀ ਕੋਈ ਮੰਨ ਕੇ ਚਲੋ ਕੋਈ ਗਾਰੰਟੀ ਨਹੀਂ ਹੁੰਦੀ ਜੀ, ਕਿਤੇ ਆ ਵੀ ਜਾਂਦਾ ਕਿਤੇ ਨਹੀਂ ਵੀ, ਹਨਾ। ਧੰਨਵਾਦ ਜੀ, ਕਰਿਓ ਜੀ ਆਪਣੀ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।